ਸਾਡੇ ਮਾਨਯੋਗ ਡਾਕਟਰ ਪ੍ਰਗਿਆ ਜੈਨ ਆਈ.ਪੀ.ਐਸ ਐਸ.ਐਸ.ਪੀ ਫਰੀਦਕੋਟ ਜੀ ਵੱਲੋਂ ਨਸ਼ਾ ਤਸਕਰਾਂ ਅਤੇ ਸਮਗਲਰਾਂ ਦੇ ਖਿਲਾਫ ਕਾਫੀ ਵੱਡੀ ਪੱਧਰ ਤੇ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਐਸ.ਐਸ.ਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਕੱਲ੍ਹ ਜੈਤੋ ਪੁਲਿਸ ਨੇ ਕੋਟਕਪੂਰਾ ਰੋਡ ਪਰ ਪੁਲ ਸੂਆ ਨਹਿਰ ਪਰ ਨਾਕਾ ਲਗਾਇਆ ਸੀਗਾ ਅਤੇ ਨਾਕੇ ਦੌਰਾਨ ਡੇਲੇ ਵਾਲੀ ਸਾਈਡ ਤੋਂ ਦੋ ਸ਼ੱਕੀ ਵਿਅਕਤੀ ਦਿਖਾਈ ਦਿੱਤੇ ਗਏ, ਜਿਨ੍ਹਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਨੂੰ ਪੁੱਛਣ ਤੇ ਜਿਨ੍ਹਾਂ ਨੇ ਆਪਣਾ ਨਾਮ ਮਨਪ੍ਰੀਤ ਸਿੰਘ ਮਣੀ ਅਤੇ ਸ਼ਿਵਰਾਜ ਸਿੰਘ ਲੱਕੀ ਦੱਸਿਆ ਅਤੇ ਦੌਰਾਨੇ ਤਲਾਸ਼ੀ ਮਨਪ੍ਰੀਤ ਸਿੰਘ ਮਣੀ ਦੀ ਪਹਿਨੀ ਹੋਈ ਲੋਅਰ ਪੈਂਟ ਵਿੱਚੋਂ 100 ਗ੍ਰਾਮ ਹੀਰੋਇਨ ਬਰਾਮਦ ਹੋਈ, ਜਿਸ ਦੇ ਖਿਲਾਫ 22 ਬੀ ਐਨਡੀਪੀਐਸ ਐਕਟ ਅਧੀਨ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ।